ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਪਰ ਜੁੜ ਗਏ ਹੋ, ਸਭ ਤੋਂ ਪਹਿਲਾਂ ਪਰਮਾਤਮਾ ਦਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਮੌਸਮ ਬਾਰੇ। ਤੁਹਾਨੂੰ ਪਤਾ ਹੀ ਹੈ ਜੋ ਕਿ mansoon ਇਸ ਵਾਰ ਜੋ ਕਿ ਉੱਤਰ ਭਾਰਤ ਵਿੱਚ ਠੀਕ ਠਾਕ ਹੀ ਰਿਹਾ, ਪਰੰਤੂ ਨਾ ਮਾਤਰ ਜ਼ਿਆਦਾ, ਕਿਉਂਕਿ ਜੋ ਕਿ ਇਸਨੇ ਸਾਰਾ ਜੋ ਇਸ ਵਾਰ ਜੋ ਕਿ ਗੁਜਰਾਤ ਵਿੱਚ ਲਗਾਤਾ। ਅਤੇ ਹੁਣ ਜੋ ਕਿ ਭਾਰਤੀ ਮੌਸਮ ਵਿਭਾਗ ਵੱਲੋਂ ਕਿਹਾ ਡਿਕਲੇਅਰ ਕਰ ਦਿੱਤਾ ਗਿਆ ਹੈ ਕਿ ਹੁਣ mansoon ਦੀ ਪੌਣਾਂ ਲਗਭਗ ਪੱਛਮੀ ਰਾਜਸਥਾਨ ਤੋਂ ਵਾਪਸ ਮੁੜਦੀਆਂ ਸ਼ੁਰੂ ਹੋ ਚੁੱਕੀਆਂ ਨੇ, ਜੋ ਕਿ ਆਉਂਦੇ ਲਗਭਗ 48 ਘੰਟਿਆਂ ਦੌਰਾਨ ਪੰਜਾਬ ਤੋਂ ਵੀ ਅਤੇ ਉੱਤਰ ਭਾਰਤ ਤੋਂ ਵੀ ਜੋ ਕਿ ਪਿੱਛੇ ਹਟ ਜਾਣਗੀਆਂ, ਜਿਸ ਨਾਲ ਫਿਰ ਤੋਂ ਪੱਛਮੀ ਸਿਸਟਮ ਦਸਤਕ ਦੇ ਦੇਣਗੇ। ਪੱਛਮੀ ਸਿਸਟਮ ਦੇ ਕਰਕੇ ਜੋ ਕਿ ਉੱਤਰ ਭਾਰਤ ਵਿੱਚ ਮੀਂਹ ਸ਼ੁਰੂ ਹੋ ਜਾਂਦੇ ਨੇ, ਜੋ ਕਿ ਲਗਭਗ ਸਰਦੀਆਂ ਵਿੱਚ ਰਹਿੰਦੇ ਨੇ, ਜਿੱਥੇ ਗਰਮੀਆਂ ਵਿੱਚ ਵੀ ਰਹਿੰਦੇ ਨੇ। ਪਰੰਤੂ mansoon ਦੀ ਪੌਣਾਂ ਦੇ ਕਰਕੇ ਹੁਣ ਜੋ ਕਿ 25 ਸਤੰਬਰ ਤੋਂ ਬਾਅਦ ਫਿਰ ਤੋਂ ਗਰਮੀ ਜੋ ਕਿ ਦੌਰ ਘੱਟ ਜਾਵੇਗਾ। ਧੰਨਵਾਦ।